ਇਹ ਫ੍ਰੀ ਫॉर ਆਲ ਕਰ ਦਿੱਤਾ ਇਸ ਸਰਕਾਰ ਨੇ ਵੀ ਤੁਸੀਂ ਜਿੰਨਾ ਮਰਜ਼ੀ ਗੰਦ ਪਾਓ। ਅੱਛਾ, ਪੰਦਰਾਂ ਹਜ਼ਾਰ ਤੋਂ ਲੈ ਕੇ ਤੇ ਪੰਦਰਾਂ ਲੱਖ ਤੱਕ ਦਾ ਜੁਰਮਾਨਾ। ਇਹ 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 ਕੀ ਆ?
ਜੀ।
ਇਹ ਕਿਤੇ ਨਾ ਕਿਤੇ ਬੰਦਾ ਸ਼ਾਇਦ ਫੌਜਦਾਰੀ ਕੇਸ ਤੋਂ ਜਾਂ ਸਜ਼ਾ ਤੋਂ ਤਾਂ ਡਰਦਾ ਹੋ ਸਕਦਾ, ਲੇਕਿਨ ਜਿਹੜਾ ਬੰਦਾ ਕਰੋੜਾਂ ਰੁਪਏ ਦੀ ਇੰਡਸਟਰੀ ਲਾ ਕੇ ਉਹਨੂੰ ਜੇ ਪੰਦਰਾਂ ਹਜ਼ਾਰ ਰੁਪਈਏ, ਵੀਹ ਹਜ਼ਾਰ ਰੁਪਈਆ ਜਾਂ ਲੱਖ ਦੋ ਲੱਖ ਰੁਪਈਆ ਜੁਰਮਾਨਾ ਕਰ ਦਿਓਗੇ ਤੇ ਉਹਦਾ ਬਿਲਕੁਲ ਝਾਕਾ ਹੀ ਖੁੱਲ ਜਾਊਗਾ।
ਹੂੰ।
ਇੱਕ ਲੁਧਿਆਣੇ ਦੀ ਸੀਟ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਜਿਹੜੀ ਆ ਉਹ ਉਹ ਇੰਨੀ ਪੱਬਾਂ ਭਾਰ ਹੋਈ ਆ ਕਿ ਕਿਤੇ ਸਾਡੇ ਅਰਵਿੰਦ ਕੇਜਰੀਵਾਲ ਜੀ ਜਾਂ ਸਿਸੋਦੀਆ ਜੀ ਕਿਤੇ ਬੀਜੇਪੀ ਦੀ ਜਿਹੜੀ ਬੀ ਟੀਮ ਦੇ ਤੌਰ ਤੇ ਕੰਮ ਕਰਦੇ ਆ, ਕਿਤੇ ਇਹ ਰਾਜੇ ਸਭਾ ਵਾਲੀ ਬੱਸ ਮਿਸ ਨਾ ਕਰ ਜਾਣ।
ਜੀ।
ਜੇ ਇੱਕ ਸੀਟ ਦੀ ਗੱਲ ਹੀ ਆ, ਜੇ ਤੁਹਾਡੇ ਪਚਾਨਵੇਂ ਛਿਆਨਵੇਂ ਗੁੰਗੇ ਨਹੀਂ ਕੁਝ ਕਰਦੇ ਤਾਂ ਇਹ ਇੱਕ ਹੋਰ ਜਾ ਕੇ ਫਿਰ ਕੀ ਕਰ ਲੂਗਾ?
ਜੀ।
ਸਾਡੇ ਕੁਦਰਤੀ ਸਰੋਤ ਜਿਹੜੇ ਆ ਉਹ ਪਹਿਲਾਂ ਹੀ ਬਹੁਤ ਪੋਲਿਊਟਡ ਹੋਏ ਆ। ਇਸ ਇਸ ਬਿੱਲ ਨੂੰ ਲਿਆ ਕੇ ਤੇ ਉਹ ਸਾਡੇ ਪੰਜਾਬੀਆਂ ਦੀ ਸਿਹਤ ਤੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੈ।
ਜੀ।
ਚੰਗੀ ਗੱਲ ਇਹ ਤਾਂ ਹੁੰਦੀ ਵੀ ਹਾਂ ਵੀ ਉਹਦੀ ਸਜ਼ਾ ਵਧਾਤੀ ਜਾਂਦੀ ਜਾਂ ਹੋਰ ਇਹੋ ਜਿਹੀਆਂ ਸਟ੍ਰਿਕਟ ਕੋਈ ਗਾਈਡਲਾਈਨਸ ਬਣਾਈਆਂ ਜਾਂਦੀਆਂ ਤਾਂ ਕਿ ਕਿਸੇ ਦੀ ਜੁਰਤ ਨਾ ਹੁੰਦੀ ਤੇ ਉਹਦੇ ਤੇ ਉਹਨੂੰ ਪੋਲਿਊਟ ਕਰਨ ਦੀ, ਲੇਕਿਨ ਇਹਨਾਂ ਨੇ ਤਾਂ ਉਹ ਸਾਰੀਆਂ ਹਟਾ ਲਈਆਂ। ਕਹਿੰਦੇ ਆ ਵੀ ਅਸੀਂ ਜਿਹੜਾ ਬੁੱਢਾ ਨਾਲਾ ਜਿਹੜਾ ਆ ਉਹਨੂੰ ਅਸੀਂ ਕਲੀਨ ਕਰਨਾ ਜਾਂ ਸਾਡੇ ਨੈਚੁਰਲ ਰਿਸੋਰਸ ਨੂੰ ਕਲੀਨ ਕਰਨਾ, ਇਹ ਬਿਲਕੁਲ ਇਹਨਾਂ ਦੇ ਦਾਅਵੇ ਜਿਹੜੇ ਖੋਖਲੇ ਆ ਔਰ ਇਹ ਪੰਜਾਬ ਦੀ ਔਰ ਪੰਜਾਬੀਆਂ ਦੀ ਸਿਹਤ ਨਾਲ ਬਹੁਤ ਵੱਡਾ ਖਿਲਵਾੜ ਜਿਹੜਾ ਕਰਨ ਲਈ ਇਹ ਕਾਨੂੰਨ ਦੇ ਵਿੱਚ ਅਮੈਂਡਮੈਂਟ ਕੀਤੀ ਹੈਗੀ ਹੈ। ਇਹਦਾ ਮਤਲਬ ਇਹ ਹੋਇਆ ਕਿ ਇੱਕ ਸੀਟ ਜਿਹੜੀ ਆ ਉਹ ਇਹਨਾਂ ਦੀ ਇਹਨਾਂ ਦੇ ਆਕਾ ਲਈ ਕਿੰਨੀ ਇੰਪੋਰਟੈਂਟ ਹੈਗੀ ਆ, ਜਿਹਦੇ ਕਰਕੇ ਪੰਜਾਬ ਦੀ ਸਿਹਤ ਦਾ ਬਹੁਤ ਵੱਡਾ ਜਿਹੜਾ ਨਜ਼ਰੀਆ ਇਹਨਾਂ ਨੇ ਉਹਨੂੰ ਇਹੋ ਜਿਹਾ ਨਜ਼ਰਅੰਦਾਜ਼ ਕੀਤਾ ਹੈਗਾ, ਜਿਹਦੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਜਿਹੜੇ ਆ ਭਿਆਨਕ ਨਤੀਜੇ ਨਿਕਲਣੇ।
ਸਾਡੇ ਨਾਲ ਐਮਐਲਏ ਪ੍ਰਗਟ ਸਿੰਘ ਜੁੜ ਚੁੱਕੇ ਨੇ, ਗੱਲਬਾਤ ਕਰਦੇ ਨੇ। ਤੁਸੀਂ ਅੱਜ ਇੱਕ ਮੁੱਦਾ ਉਠਾਇਆ ਜੀ ਕਿ ਭਗਵੰਤ ਮਾਨ ਸਰਕਾਰ ਨੇ ਇੱਕ ਬਿੱਲ 'ਚ ਸੋਧ ਕੀਤੀ ਹੈ, ਜਿਹੜਾ ਕਿ ਪਾਣੀਆਂ ਦੇ ਵਿੱਚ ਜ਼ਹਿਰ ਮਿਲਾਉਣ ਦਾ ਜਾਂ ਕੈਮੀਕਲ ਮਿਲਾਉਣ ਦਾ ਇੱਕ ਬਿੱਲ ਸੀ, ਉਹ 'ਚ ਸੋਧ ਕਰਕੇ ਜਿਹੜਾ ਉਹਨੂੰ ਫੌਜਦਾਰੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਕਿ ਹੁਣ ਸਜ਼ਾ ਨਹੀਂ ਹੋਵੇਗੀ। ਕੀ ਮਾਮਲਾ ਹੈ ਜੀ ਪੂਰਾ, ਕਦੋਂ ਇਹ ਬਿੱਲ ਪਾਸ ਹੋਇਆ ਤੇ ਕਿਵੇਂ ਪਾਸ ਹੋ ਗਿਆ ਇਹ?
ਅਸਲੀ ਗੱਲ ਹੈ ਕਿ ਇਹਨਾਂ ਨੇ ਤਿੰਨ ਤਿੰਨ ਬਿੱਲ ਪਾਸ ਕੀਤੇ ਔਰ ਉਹਦੇ ਵਿੱਚ ਸਾਨੂੰ ਇਹ ਉਮੀਦ ਸੀ ਕਿ ਇਹ ਬੇਸਿਕਲੀ ਸੈਸ਼ਨ ਜਿਹੜਾ ਪੰਜ ਕੁ ਵਜੇ ਤੱਕ ਚੱਲੂਗਾ, ਲੇਕਿਨ ਉਹਦੇ ਵਿੱਚ ਤਰਕ ਜਿਹੜੀ ਆ ਸਾਡੇ ਬਾਵਾ ਹੈਨਰੀ ਜੀ ਨੇ ਜਿਹੜਾ ਉਹਦੇ ਵਿੱਚ ਬੜਾ ਬੜੀ ਡਿਸਕਸ਼ਨ ਦੇ ਵਿੱਚ ਉਹਦੇ ਵਿੱਚ ਹਿੱਸਾ ਵੀ ਲਿਆ, ਕਿਉਂਕਿ ਸੀਗਾ ਕੀ ਕਿ ਕੁਛ ਐਮ ਐਲ ਏ ਉਦੋਂ ਮੰਨ ਲਓ ਕਿਤੇ ਬਾਥਰੂਮ ਵਗੈਰਾ ਗਏ ਸੀ ਤੇ ਪੰਜਾਂ ਮਿੰਟਾਂ ਦੇ ਵਿੱਚ ਅਸਲੀ ਜਿਹੜੀ ਇਹਦੀ ਇਸ ਗੱਲ ਦੀ ਪ੍ਰੋਬਲਮ ਕਿੱਥੇ ਹੈਗੀ ਆ, ਮੈਨੂੰ ਜਿੰਨੀ ਕੁ ਗੱਲ ਸਮਝ ਆਈ ਵੀ ਦੇਖੋ ਕਿਤੇ ਨਾ ਕਿਤੇ ਬੰਦਾ ਸ਼ਾਇਦ ਫੌਜਦਾਰੀ ਕੇਸ ਤੋਂ ਜਾਂ ਸਜ਼ਾ ਤੋਂ ਤਾਂ ਡਰਦਾ ਹੋ ਸਕਦਾ, ਲੇਕਿਨ ਜਿਹੜਾ ਬੰਦਾ ਕਰੋੜਾਂ ਰੁਪਏ ਦੀ ਇੰਡਸਟਰੀ ਲਾ ਕੇ ਉਹਨੂੰ ਜੇ ਪੰਦਰਾਂ ਹਜ਼ਾਰ ਰੁਪਈਏ, ਵੀਹ ਹਜ਼ਾਰ ਰੁਪਈਆ ਜਾਂ ਲੱਖ ਦੋ ਲੱਖ ਰੁਪਈਆ ਜੁਰਮਾਨਾ ਕਰ ਦਿਓਗੇ ਤੇ ਉਹਦਾ ਬਿਲਕੁਲ ਝਾਕਾ ਹੀ ਖੁੱਲ ਜਾਊਗਾ, ਕਿਉਂਕਿ ਸਾਡੇ ਕੁਦਰਤੀ ਸਰੋਤ ਜਿਹੜੇ ਆ ਉਹ ਪਹਿਲਾਂ ਹੀ ਬਹੁਤ ਪੋਲਿਊਟਡ ਹੋਏ ਆ।
ਜੀ। ਜੀ। ਹੂੰ ਹੂੰ ਜੀ
ਇਸ ਇਸ ਬਿੱਲ ਨੂੰ ਲਿਆ ਕੇ ਤੇ ਉਹ ਸਾਡੇ ਪੰਜਾਬੀਆਂ ਦੀ ਸਿਹਤ ਤੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੈ, ਕਿਉਂਕਿ ਕੈਂਸਰ ਅੱਗੇ ਇੰਨਾ ਵੱਧ ਰਿਹਾ ਹੈਗਾ ਕਿਉਂਕਿ ਸਾਡੇ ਨੈਚੁਰਲ ਸੋਰਸ ਜਿਹੜੇ ਉਹ ਬਹੁਤ ਪੋਲਿਊਟ ਹੋ ਗਏ।
ਜੀ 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 ਜੀ
ਲੇਕਿਨ ਮੈਨੂੰ ਲੱਗਦਾ ਕਿ ਸਿਰਫ ਤੇ ਸਿਰਫ ਇੱਕ ਲੁਧਿਆਣੇ ਦੀ ਸੀਟ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਜਿਹੜੀ ਆ ਉਹ ਉਹ ਇੰਨੀ ਪੱਬਾਂ ਭਾਰ ਹੋਈ ਆ ਕਿ ਕਿਤੇ ਸਾਡੇ ਅਰਵਿੰਦ ਕੇਜਰੀਵਾਲ ਜੀ ਜਾਂ ਸਿਸੋਦੀਆ ਜੀ ਕਿਤੇ ਬੀਜੇਪੀ ਦੀ ਜਿਹੜੀ ਬੀ ਟੀਮ ਦੇ ਤੌਰ ਤੇ ਕੰਮ ਕਰਦੇ ਆ, ਕਿਤੇ ਇਹ ਰਾਜੇ ਸਭਾ ਵਾਲੀ ਬੱਸ ਮਿਸ ਨਾ ਕਰ ਜਾਣ।
ਜੀ
ਤੇ ਉਹਨੂੰ ਸਾਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਮੈਂ ਤਾਂ ਇੱਕੋ ਹੀ ਅਪੀਲ ਕੀਤੀ ਸੀ, ਯਾਰ ਜੇ ਇੱਕ ਸੀਟ ਦੀ ਗੱਲ ਹੀ ਆ, ਜੇ ਤੁਹਾਡੇ ਪਚਾਨਵੇਂ ਛਿਆਨਵੇਂ ਗੁੰਗੇ ਨਹੀਂ ਕੁਛ ਕਰਦੇ ਤਾਂ ਇਹ ਇੱਕ ਹੋਰ ਜਾ ਕੇ ਫੇਰ ਕੀ ਕਰ ਲੂਗਾ।
ਜੀ
ਪਰ ਪੰਜਾਬੀਆਂ ਦੀ ਖਿਲਵਾੜ ਨਾਲ, ਪੰਜਾਬੀਆਂ ਦੀ ਸਿਹਤ ਨਾਲ ਐਡਾ ਵੱਡਾ ਖਿਲਵਾੜ ਤਾਂ ਨਾ ਕਰੋ ਤੁਸੀਂ।
ਜੀ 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 ਜੀ
ਸੋ ਮੈਂ ਤਾਂ ਉਹਦਾ ਅਪੋਜ਼ ਕੀਤਾ। ਮੈਂ ਤਾਂ ਬੇਸਿਕਲੀ ਤੁਹਾਡੇ ਜ਼ਰੀਏ ਵੀ ਬੇਸਿਕਲੀ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਮਤਲਬ ਇੱਥੇ ਤੱਕ ਵੀ ਸਾਡੀ ਸੋਚ ਗਿਰ ਗਈ ਆ ਯਾਰ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਬਿਲਕੁਲ ਵੀ ਮਤਲਬ ਉਸ ਲੈਵਲ ਤੇ ਲੈ ਗਏ ਆ ਜਿੱਥੇ ਸਾਡੇ ਨਾਲ ਬਹੁਤ ਵੱਡਾ ਜਿਹੜਾ ਉਹ ਖਿਲਵਾੜ ਹੋ ਰਿਹਾ, ਜਦ ਕਿ ਬਹੁਤ ਆਰਗੇਨਾਈਜੇਸ਼ਨਸ ਜਿਹੜੀਆਂ ਇਹਦੇ ਤੇ ਕੰਮ ਵੀ ਕਰ ਰਹੀਆਂ ਔਰ ਇਹ ਆਸ ਕਰਦੀਆਂ ਸੀ ਵੀ ਇਹਦੇ ਨਾਲ ਥੋੜ੍ਹੇ ਜਿਹਾ ਸਟੈਂਡਰਡ ਰੂਲਸ ਬਣਨਗੇ ਔਰ ਮਤਲਬ ਚੰਗੀ ਗੱਲ ਇਹ ਤਾਂ ਹੁੰਦੀ ਵੀ ਹਾਂ ਵੀ ਉਹਦੀ ਸਜ਼ਾ ਵਧਾਤੀ ਜਾਂਦੀ ਜਾਂ ਹੋਰ ਇਹੋ ਜਿਹੀਆਂ ਸਟ੍ਰਿਕਟ ਕੋਈ ਗਾਈਡਲਾਈਨਸ ਬਣਾਈਆਂ ਜਾਂਦੀਆਂ ਤਾਂ ਕਿ ਕਿਸੇ ਦੀ ਜੁਰਤ ਨਾ ਹੁੰਦੀ ਤੇ ਉਹਦੇ ਤੇ ਉਹਨੂੰ ਪੋਲਿਊਟ ਕਰਨ ਦੀ। ਲੇਕਿਨ ਇਹਨਾਂ ਨੇ ਤਾਂ ਉਹ ਸਾਰੀਆਂ ਹਟਾ ਲਈਆਂ।
ਬਿਲਕੁਲ, ਮਤਲਬ ਜਿਹੜਾ ਇੱਕ ਸਜ਼ਾ ਦਾ ਡਰ ਹੁੰਦਾ ਬੰਦੇ ਨੂੰ ਕਿਸੇ ਵੀ ਕਾਨੂੰਨ ਦੇ ਵਿੱਚ ਕਿ ਜੇ ਮੈਂ ਆਹ ਜੁਰਮ ਕਰੂੰਗਾ ਤਾਂ ਮੇਰੀ ਆਹ ਸਜ਼ਾ ਹੋਵੇਗੀ, ਤਾਂ ਉਹ ਸਜ਼ਾ ਹੀ ਜਦ ਚੱਕੀ ਗਈ ਤਾਂ ਫਿਰ ਬੰਦਾ ਡਰ ਕਿਹੜੀ ਗੱਲ ਦਾ ਰਿਹਾ ਰਹੂਗਾ?
ਔਰ ਹਾਂ, ਉਹ ਤਾਂ ਹਟ ਹੀ ਗਿਆ। ਹਾਂ, ਡਰ ਡਰ ਤਾਂ ਕੋਈ ਰਿਹਾ ਨਹੀਂ। ਇਹ ਤਾਂ ਇਹਦਾ ਮਤਲਬ ਇਹ ਹੋਇਆ ਵੀ ਜਿਹੜੀ ਇਹ ਜਿਹੜੀ ਅਸੀਂ ਕਹਿੰਦੇ ਆ ਵੀ ਅਸੀਂ ਜਿਹੜਾ ਬੁੱਢਾ ਨਾਲਾ ਜਿਹੜਾ ਆ ਉਹਨੂੰ ਅਸੀਂ ਕਲੀਨ ਕਰਨਾ ਜਾਂ ਸਾਡੇ ਨੈਚੁਰਲ ਰਿਸੋਰਸ ਨੂੰ ਕਲੀਨ ਕਰਨਾ, ਇਹ ਬਿਲਕੁਲ ਇਹਨਾਂ ਦੇ ਦਾਅਵੇ ਜਿਹੜੇ ਖੋਖਲੇ ਆ ਔਰ ਇਹ ਪੰਜਾਬ ਦੀ ਔਰ ਪੰਜਾਬੀਆਂ ਦੀ ਸਿਹਤ ਨਾਲ ਬਹੁਤ ਵੱਡਾ ਖਿਲਵਾੜ ਜਿਹੜਾ ਕਰਨ ਲਈ ਇਹ ਕਾਨੂੰਨ ਦੇ ਵਿੱਚ ਅਮੈਂਡਮੈਂਟ ਕੀਤੀ ਹੈਗੀ ਆ।
ਇੱਕ ਤੁਸੀਂ ਦੇਖਿਆ ਕੱਲਾ ਮਤਲਬ ਲੁਧਿਆਣਾ ਛੱਡੋ, ਇਹ ਪੰਜਾਬ ਦੇ ਵਿੱਚ ਜੀਰਾ ਫੈਕਟਰੀ ਦਾ ਰੌਲਾ ਪਿਆ, ਬਠਿੰਡੇ ਦੇ ਕਈ ਇਲਾਕਿਆਂ ਦੇ ਵਿੱਚ ਰੌਲਾ ਪੈਂਦਾ, ਬਰਨਾਲੇ ਦੇ ਕਈ ਇਲਾਕਿਆਂ ਦੇ ਵਿੱਚ ਰੌਲਾ ਪੈਂਦਾ। ਜਦੋਂ ਇਹ ਚੀਜ਼ ਹੈ ਤਾਂ ਇਕੱਲੇ ਇਹ ਤਾਂ ਨਹੀਂ ਹੈ ਕਿ ਇਹ ਜਿਹੜੇ ਸਾਡੇ ਕੁਦਰਤੀ ਸੋਮੇ ਦਰਿਆ ਜਾਂ ਨਹਿਰਾਂ, ਇਹ ਤਾਂ ਸਾਡੇ ਧਰਤੀ ਹੇਠਲੇ ਪਾਣੀ ਦੇ ਵਿੱਚ ਵੀ ਜਿਹੜਾ
ਮੈਂ ਕਹਿੰਦਾ ਇਹ ਹਰ ਤਰ੍ਹਾਂ ਦਾ ਜਿਹੜਾ ਮਤਲਬ ਦੇਖੋ ਉਹ ਵੀ ਜਿਹੜੇ ਸਾਡੇ ਧਰਤੀ ਥੱਲੇ ਸੋਮੇ ਵੀ ਉਹ ਵੀ ਨੈਚੁਰਲ ਸੋਰਸ ਹੀ ਆ ਨਾ ਸਾਡੇ।
ਜੀ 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 ਜੀ
ਇਹਦਾ ਮਤਲਬ ਇਹ ਹੋਇਆ ਵੀ ਇਹ ਫ੍ਰੀ ਫੋਰ ਆਲ ਕਰ ਦਿੱਤਾ ਇਸ ਸਰਕਾਰ ਨੇ ਵੀ ਤੁਸੀਂ ਜਿੰਨਾ ਮਰਜ਼ੀ ਗੰਦ ਪਾਓ। ਅੱਛਾ, ਪੰਦਰਾਂ ਹਜ਼ਾਰ ਤੋਂ ਲੈ ਕੇ ਤੇ ਪੰਦਰਾਂ ਲੱਖ ਤੱਕ ਦਾ ਜੁਰਮਾਨਾ।
ਇਹ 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 ਕੀ ਆ ਇਹ ਬੇਸਿਕਲੀ?
ਜੀ।
ਦੇਖੋ, ਇੱਕ ਬਿਜ਼ਨਸਮੈਨ ਉਹ ਕਹੂਗਾ ਠੀਕ ਆ, ਅੱਛਾ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ, ਉਹ ਵੀ ਕਿਸੇ ਨੂੰ ਹਜ਼ਾਰਾਂ 'ਚ ਹੀ ਰਹਿਣਾ, ਲੱਖਾਂ 'ਚ ਕਿਸੇ ਨੂੰ ਨਹੀਂ ਰਹਿਣਾ, ਕਿਉਂਕਿ ਇਹਦੇ ਵਿੱਚ ਜਿਹੜੇ ਬਿਊਰੋਕਰੈਟਸ ਆ ਉਹਨੇ ਕਹਿਣਾ ਜੀ ਇੰਨਾ ਕੁ ਹੋਇਆ ਜੀ, ਇੰਨਾ ਕੁ ਹੋਇਆ ਜੀ, ਇੰਨਾ ਕੁ ਹੋਇਆ, ਕਮੇਟੀ ਬਣਾ ਦੇਣਗੇ, ਸਬ ਕਮੇਟੀ ਬਣਾ ਦੇਣਗੇ, ਤੇ ਸਾਰਾ ਕੰਮ ਜਿਹੜਾ ਆ ਉਹ ਬੇਸਿਕਲੀ ਇਹੋ ਜਿਹੇ ਪਾਸੇ ਨੂੰ ਲੈ ਤੁਰੇ ਆ ਜਿਹਦਾ ਪੰਜਾਬ ਲਈ ਔਰ ਸਾਡੇ ਜਿਹੜੇ ਨੈਚੁਰਲ ਰਿਸੋਰਸਸ ਹੈਗੇ ਉਹਨਾਂ ਲਈ ਬਹੁਤ ਵੱਡਾ ਜਿਹੜਾ ਇਹ ਸਾਨੂੰ ਘਾਟਾ ਜਿਹੜਾ ਪਿਆ ਹੈਗਾ।
ਜੀ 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 ਮਤਲਬ ਇੱਕ ਸੀਟ ਜਿੱਤਣ ਲਈ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਪੂਰੇ ਪੰਜਾਬ ਨੂੰ ਦਾਅ ਤੇ ਲਾਤਾ।
ਇੱਕ ਸੀਟ ਜਿੱਤਣ ਲਈ ਪੂਰੇ ਪੰਜਾਬ ਦੇ ਨੈਚੁਰਲ ਰਿਸੋਰਸਸ ਨੂੰ।
ਜੀ।
ਇਹਦਾ ਮਤਲਬ ਇਹ ਹੋਇਆ ਕਿ ਇੱਕ ਸੀਟ ਜਿਹੜੀ ਆ ਉਹ ਇਹਨਾਂ ਦੀ ਇਹਨਾਂ ਦੇ ਆਕਾ ਲਈ ਕਿੰਨੀ ਇੰਪੋਰਟੈਂਟ ਹੈਗੀ ਆ, ਜਿਹਦੇ ਕਰਕੇ ਪੰਜਾਬ ਦੀ ਸਿਹਤ ਦਾ ਬਹੁਤ ਵੱਡਾ ਜਿਹੜਾ ਨਜ਼ਰੀਆ ਇਹਨਾਂ ਨੇ ਉਹਨੂੰ ਇਹੋ ਜਿਹਾ ਨਜ਼ਰਅੰਦਾਜ਼ ਕੀਤਾ ਹੈਗਾ, ਜਿਹਦੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਜਿਹੜੇ ਆ ਭਿਆਨਕ ਨਤੀਜੇ ਨਿਕਲਣਗੇ।
ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਜੀ।
Thank you sir, thank you.